ਤੇ ਕੱਲ ਅਸੀਂ ਜਾਣਦੇ ਕਿ ਜਿਵੇਂ ਕੱਲ ਸਰ ਇੱਕ ਬਹੁਤ ਦਰਬਨਾਕ ਤੇ ਇੱਕ ਦੁਖਨਾਕ ਇੱਕ ਹਾਦਸਾ ਹੋਇਆ ਤੇ ਸਾਡੇ ਬੜੇ ਸਤਕਾਰਤ ਫੋਜਾ ਸਿੰਘ ਜੀ ਜੋ ਕਿ 114 ਸਾਲ ਦੀ ਉਮਰ ਚ ਜਿਨ੍ਹਾਂ ਨੇ ਡੋੜਾ ਵਿੱਚ ਨਾਹੀ ਸਿੱਖ ਕੌਮ ਤੇ ਪੂਰੇ ਪੰਜਾਬ ਦਾ ਦੇਸ਼ ਦੁਨੀਆ ਚ ਨਾ ਰੋਸ਼ਨ ਕੀਤਾ ਤੋਂ ਅੱਜ ਸਾਡੇ ਵਿੱਚ ਨਹੀਂ ਰਹੇ ਤੇ ਮੈਂ ਪ੍ਰਸਤਾਵ ਕਰਦਾ ਕਿ ਸਦਨ ਵਿੱਚ ਅਸੀਂ ਆਪਾਂ ਇੱਕ ਉਹਨਾਂ ਨੂੰ ਸੱਚੀ ਤੇ ਸੂਚੀ ਸ਼ਰਧਾਂਜਲੀ ਦੇਣ ਲਈ ਮੈਂ ਪ੍ਰਸਤਾਵ ਕਰਦਾ ਧੰਨਵਾਦ ਜੀ ਵਾਕਈ ਸਰਦਾਰ ਫੌਜਾ ਸਿੰਘ ਜੀ 114 ਸਾਲ ਦੇ ਬਜ਼ੁਰਗ ਸਨ ਮੈਂ ਕਹਿੰਦਾ ਲੇਕਿਨ ਜਜ਼ਬਾਨਾ ਨਾ ਨੌਜਵਾਨਾ ਸੀ ਪ੍ਰੇਰਨਾ ਸਰੋਤ ਨੌਜਵਾਨਾਂ ਦੇ ਲਈ ਸਨ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਜੀ ਕੱਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਉਹਨਾਂ ਦਾ ਜਨਮ ਮਿਤੀ 1 April 1911 ਨੂੰ ਬਿਆਸ ਪਿੰਡ ਜ਼ਿਲ੍ਹਾ ਜ਼ਿਲੰਧ ਵਿੱਚ ਹੋਇਆ ਉਹ 16 ਅਕਤੂਬਰ 2011 ਨੂੰ ਟ੍ਰਾਂਟੋ ਮੈਰਾਥਨ 8 ਕਿਲੋ 11 ਮਿੰਟ ਤੇ 6 ਮਿੰਟ ਵਿੱਚ ਪੂਰੀ ਕਰਕੇ ਵਿਸ਼ਵ ਦੇ ਪਹਿਲੇ 100 ਸਾਲਾ ਬਜ਼ੁਰਗ ਦੌੜਾਕ ਬਣੇ ਉਹਨਾਂ ਦਾ ਨਾਮ ਗਿਨੀਜ਼ ਵਰਲਡ ਰਿਕਾਰਡ ਵਿੱਚ ਦਰਜ ਕੀਤਾ ਗਿਆ ਔਰ ਉਹ ਫੋਟੋਆਂ ਮੇਰੇ ਹਜੇ ਵੀ ਯਾਦ ਹੈ ਜਦੋਂ ਉਹਨਾਂ ਦੇ ਮੱਥੇ ਤੇ ਖੰਡਾ ਲੱਗਿਆ ਦਾਲਾ ਪ੍ਰਕਾਸ਼ ਕੀਤਾ ਔਰ ਲੰਡਨ ਦੀਆਂ ਸੜਕਾਂ ਤੇ ਭੱਜ ਰਹੇ ਤੇ ਲੰਡਨ ਦੇ ਅਖਬਾਰਾਂ ਦੇ ਵਿੱਚ ਛਾਈਆਂ ਸਾਡੇ ਨੌਜਵਾਨਾਂ ਦੇ ਲਈ ਹਮੇਸ਼ਾ ਕੋਈ ਨਾ ਰੂਟ ਰਹਿਣਗੇ